ਕੀ ਨਾਮ ਤੁਹਾਡਾ ਜੀ?
ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਉਪਲੀ, ਸਰਕਲ ਪ੍ਰੈਜ਼ੀਡੈਂਟ ਹਾਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਕਹਿੰਦਾ ਜਿਵੇਂ ਐਨ ਕੇ ਸ਼ਰਮਾ ਜੀ ਦਾ ਹਲਕਾ ਸਨੌਰ ਦੇ ਵਿੱਚ ਘੁੰਮ ਰਹੇ ਆ, ਕਿਹੋ ਜਿਹਾ ਹੰਗਾਰਾ ਮਿਲ ਰਿਹਾ?
ਦੇਖੋ, ਐਤਕੀ ਬਹੁਤ ਵਧੀਆ ਹੰਗਾਰਾ ਜਿਹੜਾ ਉਹ ਚੱਲ ਰਿਹਾ, ਕਿਉਂਕਿ ਜਿਵੇਂ ਲੋਕ ਸਤਿਕਾਰ ਨਾਲ ਦੇਖਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ, ਵਰਕਰ ਨੂੰ, ਚੰਗੀ ਗੱਲ ਜਿਹੜੀ ਹੈ ਉਹ ਪੋਜ਼ੀਟਿਵ ਜਿਹੜੇ ਨੇ ਭਾਵ ਦਿਖਦੇ ਆ। ਪਹਿਲਾਂ ਬੜੀ ਪ੍ਰੋਬਲਮ ਸੀ ਪਿਛਲੀ ਵਾਰੀ ਸਗੋਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਕੈਂਡੀਡੇਟ ਨੂੰ, ਕਿਸੇ ਲੀਡਰ ਨੂੰ ਜਿਹੜੇ ਨੇ ਲੋਕ ਸਵਾਲ ਕਰਦੇ ਹੁੰਦੇ ਸੀ, ਪਰ ਐਤਕੀ ਮੈਨੂੰ ਇਸ ਗੱਲ ਦੀ ਵਧੀਆ ਲੱਗੀ ਵੀ ਸਾਰੇ ਲੋਕ ਜਿਹੜੇ ਨੇ ਉਹ ਲਗਭਗ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ, ਵਰਕਰ ਨੂੰ ਚੰਗੇ ਸੁਭਾਅ ਨਾਲ ਜਿਹੜਾ ਪੇਸ਼ ਹੁੰਦੇ ਆ।
ਜੇ ਗੱਲ ਕਰੀਏ ਜੀ, ਕਿਹੋ ਜਿਹੀ ਮੀਟਿੰਗਾਂ, ਕਿਹੋ ਜਿਹਾ ਹੰਗਾਰਾ ਮਿਲ ਰਿਹਾ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ?
ਦੇਖੋ, ਅਸੀਂ ਹੁਣੇ ਹੁਣੇ ਮੀਟਿੰਗ ਕਰਕੇ ਹਟੇ ਹਾਂ ਐਨ ਕੇ ਸ਼ਰਮਾ ਜੀ ਦੀ, ਜਿਹੜੀ ਸਰਕਲ ਵੱਲੋਂ ਲਗਭਗ 250 ਬੰਦਾ, 300 ਬੰਦਾ ਸੀਗਾ ਤੇ ਲੋਕਾਂ ਨੇ ਇੰਨੀ ਗਰਮੀ 'ਚ ਲਗਭਗ 44 ਡਿਗਰੀ ਟੈਂਪਰੇਚਰ ਸੀਗਾ ਜਦੋਂ ਲੋਕ ਆਣ ਕੇ ਇੱਕ ਛਾਇਵਾਨ ਥੱਲੇ ਬਹਿ ਕੇ ਲੋਕਾਂ ਨੇ ਉਹਨਾਂ ਨੂੰ ਸੁਣਿਆ ਤੇ ਮੈਨੂੰ ਲੱਗਦਾ ਵੀ ਐਤਕੀ ਬਹੁਤ ਜ਼ਿਆਦਾ ਜਿਹੜਾ ਹੰਗਾਰਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਆ ਰਿਹਾ।
ਜੇ ਗੱਲ ਕਰੀਏ ਟੱਕਰ ਦੀ ਤਾਂ ਚਾਰ ਪਾਰਟੀਆਂ ਨੇ ਮੈਦਾਨ ਦੇ ਵਿੱਚ, ਤੇ ਕਿਸੇ ਨਾਲ ਟੱਕਰ ਸਮਝਦੇ ਹੋ?
ਟੱਕਰ ਤਾਂ ਸਮਝੀ ਜਾ ਸਕਦੀ ਹੈ ਜੇ ਕੋਈ ਸਾਹਮਣੇ ਟੱਕਰ ਵਾਲਾ ਆਵੇ। ਨਾ ਤਾਂ ਕਿਸੇ ਦੀ ਐਡ ਆ, ਨਾ ਕੋਈ ਪਿੰਡਾਂ 'ਚ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਇਕੱਲਾ ਜਿਹੜਾ ਸਾਡਾ ਜਿਵੇਂ ਸਰਕਲ ਭੁੰਡਰੇੜੀ ਵੀ ਅਸੀਂ ਹਰ ਪਿੰਡ ਦੇ ਵਿੱਚ ਟੱਚ ਕੀਤਾ, ਤਿੰਨ ਚਾਰ ਗੇੜੇ ਸ਼ਰਮਾ ਜੀ ਆਪ ਮਾਰ ਗਏ, ਸਾਰੇ ਪਿੰਡਾਂ ਨੂੰ ਟੱਚ ਕੀਤਾ ਗਿਆ, ਸਾਰੇ ਵਰਕਰਾਂ ਨਾਲ ਜਿਹੜੀ ਗੱਲ ਕੀਤੀ ਗਈ ਹੈ। ਪਰ ਮੈਨੂੰ ਲੱਗਦਾ ਨਹੀਂ ਦੂਜੀਆਂ ਪਾਰਟੀਆਂ ਇਹਨਾਂ ਦੇ ਮੁਕਾਬਲੇ ਕੋਈ ਕਿਸੇ ਹਾਲੇ ਤੱਕ ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਕਰਨ ਵੀ ਪਹੁੰਚੀ ਹੋਵੇ, ਜੋ ਮੈਨੂੰ ਨਹੀਂ ਹਾਲੇ ਤੱਕ ਇਸ ਗੱਲ ਦੀ ਕੋਈ ਇਲਮ ਹੋਇਆ ਵੀ ਉਹਨਾਂ ਨੇ ਕੋਈ ਪ੍ਰੋਗਰਾਮ ਕੀਤਾ।
ਜੇ ਗੱਲ ਕਰੀਏ ਸਾਡੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਤੇ ਕਿਵੇਂ ਦਾ ਪ੍ਰਭਾਵ ਰਹੇਗਾ ਆਮ ਆਦਮੀ ਪਾਰਟੀ ਦਾ ਅਕਾਲੀ ਦਲ ਦੇ ਉੱਤੇ?
ਦੇਖੋ, ਆਮ ਆਦਮੀ ਪਾਰਟੀ ਦਾ ਨਾਮ ਹੀ ਆਮ ਹੈ, ਜਿਨ੍ਹਾਂ ਨੇ ਆਮ ਰੱਖਿਆ ਉਹਨਾਂ ਕੋਲੋਂ ਖਾਸ ਕੰਮ ਹੁੰਦੇ ਹੀ ਨਹੀਂ। ਸੋ ਆਮ ਆਦਮੀ ਪਾਰਟੀ ਇੱਕ ਬਦਲਾਅ ਦੇ ਤੌਰ ਤੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, 92 ਸੀਟਾਂ ਦੇ ਦਿੱਤੀਆਂ, ਪਰ ਉਹ ਇੱਕ ਵੀ ਕਾਰਜ ਜਿਹੜਾ ਲੋਕਾਂ ਦਾ ਉਹ ਕਰ ਨਹੀਂ ਪਾਏ। ਕੋਈ ਵੀ ਅੱਖਾਂ ਦੇ ਸਾਹਮਣੇ ਟੱਚ ਕਰਦੀ ਕੋਈ ਵੀ ਸਹੂਲਤ ਜਿਹੜੀ ਆ ਉਹ ਪਬਲਿਕ ਦੇ ਸਾਹਮਣੇ ਨਹੀਂ ਆਈ। ਸੋ ਮੈਨੂੰ ਲੱਗਦਾ ਕਿ ਲੋਕ ਜਿਹੜੇ ਨੇ ਉਸ ਤੋਂ ਇੰਨੇ ਤੰਗ ਆ ਵੀ ਉਹ ਐਤਕੀ ਉਹਦਾ ਜਿਹੜਾ ਬਦਲਾਵ ਦਾ ਬਦਲਾ ਬਦਲਾਵ ਨਾਲ ਹੀ ਦੇਣਗੇ।
ਜੇ ਗੱਲ ਕਰੀਏ ਆਪਾਂ ਸਹੂਲਤਾਂ ਦੀ, ਤੁਸੀਂ ਗੱਲ ਕੀਤੀ, ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਦੀ ਸਹੂਲਤਾਂ ਦੇ ਰਹੀ ਹੈ, ਕਹਿੰਦੇ ਵਾਅਦੇ ਕਰ ਰਹੇ, ਦਿੱਤੇ ਜਾ ਰਹੇ ਹੈ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਕੋਈ ਵਾਅਦਾ ਉਹਨਾਂ ਦਾ ਪੂਰਾ ਹੋ ਹੀ ਨਹੀਂ ਰਿਹਾ। ਜਿਵੇਂ ਕਿਸਾਨ ਦੀ ਉਹ ਗੱਲ ਕਰੀਏ, ਬਾਦਲ ਸਾਹਿਬ ਵੱਲੋਂ ਜਦੋਂ ਆਰਡਰ ਕੀਤਾ ਗਿਆ ਸੀਗਾ, ਬਲੱਡ ਰਿਲੇਸ਼ਨ ਰਜਿਸਟਰੀ ਜਿਹੜੀ ਫੀਸ ਮਾਫ ਕਰ ਦਿੱਤੀ ਗਈ ਸੀ, ਬਹੁਤ ਸਾਰਾ ਫਾਇਦਾ ਲੋਕਾਂ ਨੂੰ ਹੋਇਆ, ਉਹ ਤੇ ਚੀਜ਼ਾਂ ਹੋਈਆਂ। ਪਰ ਇਹ ਐਨਓਸੀ ਦੀ ਗੱਲ ਕਰਦੇ ਆ ਵੀ ਐਨਓਸੀ ਅਸੀਂ ਮਾਫ ਕਰ, ਐਨਓਸੀ ਤੋਂ ਬਿਨਾਂ ਰਜਿਸਟਰੀ ਹੋ ਜਾਂਦੀ ਆ। ਮੈਂ ਹੁਣ ਵੀ ਤਹਿਸੀਲ 'ਚ 3-4 ਦਿਨ ਜਾਂਦਾ ਰਿਹਾ, ਰਜਿਸਟਰੀਆਂ ਕਰਾਈਆਂ, ਇੱਕ ਵੀ ਐਨਓਸੀ ਤੋਂ ਬਿਨਾਂ ਉਹ ਰਜਿਸਟਰੀ ਫੜਦੇ ਵੀ ਨਹੀਂ ਹੈਗੇ। ਜਿਹੜੀ ਗੱਲ ਕਹਿਣ ਦੀ ਇਹ ਮੁੱਖ ਮੰਤਰੀ ਆਪਣੇ ਮੂੰਹ ਤੋਂ ਕਹਿ ਦਿੰਦਾ, ਪਰ ਕਮਾਲ ਦੀ ਗੱਲ ਇਹ ਆ, ਉਹ ਕਿਤੇ ਦਫ਼ਤਰੀ ਲਾਗੂ ਵੀ ਨਹੀਂ। ਤੇ ਯੂ ਟਰਨ ਲੈਣ ਦਾ ਤੇ ਉਹਦਾ ਬੜਾ ਤਕੜਾ ਤਜਰਬਾ। ਉਹ ਰੇਹੜੀਆਂ ਵਾਲਿਆਂ ਨੂੰ ਉਹਨੇ ਰੇਹੜੀਆਂ ਬੰਦ ਕਰਤੀਆਂ, ਫਿਰ ਲਾਤੀਆਂ, ਕਦੀ ਇੰਝ ਕਦੀ ਇੰਝ, ਕਿਸੇ ਨਾ ਕਿਸੇ ਪਾਸੇ ਦੀ ਯੂ ਟਰਨ ਜਿਹੜੀ ਉਹਦੀ ਤਕਰੀਬਨ ਸਾਹਮਣੇ ਆਉਂਦੀ ਰਹਿੰਦੀ। ਇੱਕ ਕਮੇਡੀ ਕਰਦਾ ਤੇ ਕਮੇਡੀ ਲੋਕਾਂ ਦੇ ਸਾਹਮਣੇ ਆਉਂਦੀ ਰਹਿੰਦੀ ਹੈ।
ਐਨਓਸੀ ਦੀ ਗੱਲ ਕੀਤੀ ਹੈ ਕਿਸੇ ਨੇ ਕਿ ਐਨਓਸੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹਨੂੰ ਕਿਵੇਂ ਦੇਖਦੇ ਹੋ?
ਜਦੋਂ ਉਹ ਲਾਗੂ ਹੀ ਨਹੀਂ, ਜਦੋਂ ਜਾ ਕੇ ਕਚਹਿਰੀ 'ਚ, ਤਹਿਸੀਲ 'ਚ ਜਾ ਕੇ ਰਜਿਸਟਰੀ ਕਰਾਉਣ ਲੱਗਦਾ, ਉਦੋਂ ਪਤਾ ਲੱਗਦਾ, ਜਦੋਂ ਉਹ ਕਹਿੰਦੇ ਆ ਜਾ ਕੇ ਐਨਓਸੀ ਲੈ ਕੇ ਆਓ ਜੀ, ਉਸ ਤੋਂ ਪਹਿਲਾਂ ਰਜਿਸਟਰੀ ਨਹੀਂ ਹੋਣੀ, ਰਜਿਸਟਰੀ ਫੜਦੇ ਹੀ ਨਹੀਂ, ਅਰਜੀ ਨਵੀਸ ਨਹੀਂ ਫੜਦੇ। ਸੋ
ਤੇ ਉਹਨੂੰ ਕਿਵੇਂ ਦੇਖ ਰਹੇ ਹੋ ਕਿ ਤੁਸੀਂ ਕਹਿੰਦੇ ਐਨਓਸੀ ਦੇ ਸਿਸਟਮ ਬਗੈਰ ਰਜਿਸਟਰੀ ਨਹੀਂ ਹੋਈ, ਅੱਗੇ ਤਾਂ ਅੱਜ ਤੱਕ ਐਨਓਸੀ ਦੀ ਜਿਹੜੀ ਹੈ।
ਦੇਖੋ, ਐਨਓਸੀ ਤੋਂ ਬਿਨਾਂ ਰਜਿਸਟਰੀ ਹੋ ਗਈ, ਜਦੋਂ ਉਸ ਤੋਂ ਬਾਅਦ ਜਿਹੜੀਆਂ ਦੂਜੀਆਂ ਸੁਵਿਧਾਵਾਂ ਉਹ ਮਿਲਣੀਆਂ ਹੀ ਨਹੀਂ। ਜਿਵੇਂ ਮੀਟਰ ਹੀ ਮੰਨ ਕੇ ਚੱਲੋ ਵੀ ਮੀਟਰ ਹੀ ਨਹੀਂ ਲੱਗਣਾ, ਫਿਰ ਉਹ ਰਜਿਸਟਰੀ ਦਾ ਕੀ ਫਾਇਦਾ? ਮੈਂ ਤਾਂ ਇਹ ਦੇਖਦਾ ਵੀ ਜੇ ਕੁਛ ਜੋ ਕਹਿਣਾ ਹੈ ਉਹਨੂੰ ਕਰਨਾ ਵੀ, ਕਥਨਾ ਵੀ ਹੋਣਾ ਚਾਹੀਦਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੇ ਮੈਂ
ਦੇਖੋ, ਮੈਂ ਤਾਂ ਵੋਟਰਾਂ ਨੂੰ ਹੱਥ ਜੋੜ ਕੇ ਇੱਕ ਅਪੀਲ ਕਰਨੀ ਚਾਹੁੰਦਾ, ਆਪਣੀ ਭਾਵਨਾ ਨਾਲ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਕੰਮ ਨੇ, ਕਿਤੇ ਬੈਠ ਕੇ ਅੱਖਾਂ ਮੀਟ ਕੇ ਸੋਚ ਕੇ ਦੇਖਿਓ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਹੁੰਦਿਆਂ ਕਿੰਨੇ ਕੰਮ ਹੋਏ। ਜਿੰਨੇ ਵੀ ਕੰਮ ਹੋਏ ਆ, ਜੇ ਉਹ ਤੁਹਾਡੀ ਨਜ਼ਰ 'ਚ ਆਉਂਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਵੋਟ ਪਾਇਓ। ਜੇ ਤੁਹਾਨੂੰ ਲੱਗਦਾ ਕਿਸੇ ਹੋਰ ਪਾਰਟੀ ਨੇ ਕੋਈ ਕੰਮ ਕੀਤਾ ਹੈ, ਤਾਂ ਉਹ ਜ਼ਰੂਰ ਲੋਕਾਂ ਨਾਲ ਸ਼ੇਅਰ ਕਰਕੇ ਵੇਖਿਓ ਵੀ ਉਹ ਵਾਕਈ ਕੰਮ ਹੋਇਆ ਕਿ ਨਹੀਂ ਹੋਇਆ। ਪਰ ਮੈਂ ਇਹ ਸਮਝਦਾ ਵੀ ਆ, ਮੇਰੀ ਭਾਵਨਾ ਵੀ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਜਿਹੜੇ ਨੇ ਉਹ ਲੋਕ ਹੁਣ ਲਗਾਤਾਰ ਯਾਦ ਕਰ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ ਚਾਹੁੰਦੇ।
ਜਿਹੜੇ ਐਨ ਕੇ ਸ਼ਰਮਾ ਜੀ ਆ, ਇਹ ਜਿਹਾ ਕੀ ਖਾਸ ਉਹਨਾਂ ਦੇ?
ਦੇਖੋ, ਐਨ ਕੇ ਸ਼ਰਮਾ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਰਮਾ ਇਹਨਾਂ ਨੂੰ ਟਿਕਟ ਦਿੱਤੀ ਆ। ਇਹ ਨਹੀਂ ਹੈ ਵੀ ਕਿਸੇ ਬਰਾਦਰੀਵਾਦ ਨੂੰ ਜਿਹੜਾ ਮੁੱਖ ਰੱਖਿਆ ਜਾਂਦਾ ਜਾਂ ਕਿਸੇ ਇਜ਼ਮ ਨੂੰ ਮੁੱਖ ਰੱਖਿਆ ਜਾਂਦਾ। ਜਿਹੜਾ ਬੰਦਾ ਯੋਗ ਆ ਉਹਨੂੰ ਟਿਕਟ ਦਿੱਤੀ ਆ। ਦੇਖੋ, ਐਨ ਕੇ ਸ਼ਰਮਾ ਨੂੰ ਟਿਕਟ ਮਿਲੀ ਆ, ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਹੈ, ਪਿੰਡ 'ਚ ਰਹਿੰਦਾ ਇਨਸਾਨ ਆ, ਉਹ ਲੋਕਾਂ ਦੇ ਵਿੱਚ ਵਿਚਰਨ ਵਾਲਾ ਇਨਸਾਨ ਆ, ਇਮਾਨਦਾਰ ਆ ਤੇ ਆਪਣੇ ਕੀਤੇ ਕੰਮਾਂ ਦੀਆਂ ਉਹ ਗੱਲਾਂ ਵੀ ਅੱਜ ਕੱਲ੍ਹ ਸਟੇਜਾਂ ਤੇ ਕਰਦਾ। ਇਸ ਕਰਕੇ ਉਹਦੇ ਵਿੱਚ ਖਾਸੀਅਤ ਆ, ਤਾਂ ਹੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਹੈ।